ਤੁਸੀਂ ਦੇਖ ਰਹੇ ਹੋ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਡੇਰਾ ਬਾਬਾ ਨਾਨਕ ਸ਼ਿਵਪੁਰੀ 'ਚ। ਸਭ ਤੋਂ ਪਹਿਲਾਂ ਕੁਝ ਸ਼ਲੋਕ ਇੱਥੇ ਲਿਖੇ ਦੇ ਨੇ, ਤੁਹਾਨੂੰ ਉਹ ਵੀ ਤੁਹਾਨੂੰ ਦੱਸਦੇ ਹੈਗੇ ਆ। ਦੇਖ ਫਰੀਦਾ ਮਿੱਟੀ ਖੁੱਲ੍ਹੀ, ਮਿੱਟੀ ਉੱਤੇ ਮਿੱਟੀ ਡੁੱਲ੍ਹੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਬਾਬਾ ਫਰੀਦ ਜੀ ਦੇ ਜਿਹੜੇ ਨੇ ਸ਼ਲੋਕ ਨੇ, ਬਹੁਤ ਹੀ ਵਧੀਆ ਜਿਹੜੀਆਂ ਤੁਕਾਂ ਜਿਹੜੀਆਂ ਲਿਖੀ ਦੀਆਂ ਨੇ। ਉੱਤੇ ਵੀ ਤੁਹਾਨੂੰ ਮਾੜੀ ਝਲਕ ਦਿਖਾ ਦਿੰਦੇ, ਉੱਤੇ ਵੀ ਜਿਹੜੀਆਂ ਬੜੇ ਵਧੀਆ ਜਿਹੜੇ ਸ਼ਲੋਕ ਜਿਹੜੇ ਨੇ ਉਹ ਵੀ ਲਿਖੇ ਹੋਏ ਦੇ ਹੈਗੇ ਨੇ। ਗੱਲ ਕਰਨ ਜਾ ਰਿਹਾ ਵੀ ਸਿਆਣੇ ਕਹਿੰਦੇ ਪੈਸੇ ਨੂੰ ਪੈਸਾ ਖਿੱਚਦਾ। ਦੂਜੀ ਗੱਲ ਤੇ ਇਹ ਵੀ ਆ ਵੀ ਪੈਸਾ ਆਉਂਦਾ ਜ਼ਰੂਰ ਆ, ਪਰ ਦਿਲ ਹੋਣਾ ਚਾਹੀਦਾ ਵੀ ਪੈਸਾ ਮੇਰੇ ਕੋਲ ਆਇਆ ਵਾ, ਬਹੁਤ ਮੇਰੇ ਕੋਲ ਪੈਸਾ ਵਾ, ਪਰ ਮੈਂ ਖਰਚਣਾ ਕਿੱਥੇ ਆ ਗਿਆ। ਦੁਨੀਆ ਤੇ ਕਰੋੜਾਂਪਤੀ ਵੀ ਸ਼ਖਸ ਜਿਹੜੇ ਹੈਗੇ ਨੇ, ਜਿਹੜੇ ਪੈਸੇ ਨੂੰ ਪੈਸਾ ਖਿੱਚਦੇ ਨੇ, ਪਰ ਉਹ ਪੈਸੇ ਨੂੰ ਨੱਪ ਕੇ ਹੀ ਰੱਖਦੇ ਨੇ। ਸਾਡੇ ਨਾਲ ਇਸ ਵੇਲੇ ਉਹ ਇੱਕ ਸ਼ਖਸ ਮੌਜੂਦ ਹੈਗਾ ਵਾ, ਡੇਰਾ ਬਾਬਾ ਨਾਨਕ ਦਾ ਵਸਨੀਕ NRI ਵੀਰ ਮੇਰਾ, ਜਾਣਿਆ ਪਛਾਣਿਆ ਚਿਹਰਾ ਲਵਲੀ ਢਿੱਲੋ। ਗੱਲਬਾਤ ਕਰਦੇ ਆਂ, ਸਾਡਾ ਵੀਰ ਸਾਡੇ ਨਾਲ ਮੌਜੂਦ ਆ ਜੀ। ਆਓ ਉਹਨਾਂ ਗੱਲਬਾਤ ਕਰਦੇ ਆਂ ਜੀ। ਜਿਹੜਾ ਲੋਕੀ ਐਵੇਂ ਕਹਿੰਦੇ ਜੀ ਪੈਸਾ ਆਇਆ ਹੋਵੇ ਤੇ ਪੈਸਾ ਲੋਕੀ ਕੋਈ ਛੱਡਦੇ ਹੈ ਨਹੀਂ, ਪਰ ਇਹ ਸੱਚੇ ਨੌਜਵਾਨ ਆ, ਪੈਸਾ ਆਉਂਦਾ ਵਾ ਤਾਂ ਪੈਸਾ ਛੱਡਦਾ, ਛੱਡਦਾ ਕਿੱਥੇ ਆ, ਸਾਰੀ ਜਾਣਕਾਰੀ ਇਹਨਾਂ ਕੋਲ ਹਾਸਲ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ।
ਮੈਂ ਪਹਿਲਾਂ ਇੱਕ ਕਹਾਵਤ ਬੋਲੀ ਸੀ, ਪੈਸਾ ਆਉਂਦਾ ਵਾ ਬੰਦਿਆਂ ਕੋਲ ਪੈਸਾ, ਪਰ ਛੱਡਦੇ ਨਹੀਂ ਹੈਗੇ। ਤੁਸੀਂ ਇੱਕ ਡੇਰਾ ਬਾਬਾ ਨਾਨਕ ਦੇ ਵਿੱਚ ਕੁਝ ਮੁਹਿੰਮ ਚਲਾਈ ਆ। ਪਹਿਲਾਂ ਵੀ ਜਿਹੜੀ ਆਪਾਂ ਇੱਥੋਂ ਇੱਕ ਵਾਰੀ ਸਾਰਾ ਤੁਹਾਡੀ ਇੰਟਰਵਿਊ ਇੱਥੇ ਕੀਤੀ ਸੀ। ਠੀਕ ਹੈ ਜੀ, ਦੁਬਾਰਾ ਫੇਰ ਆਪਾਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ। ਕੀ ਮਨ 'ਚ ਸੋਚ ਕੇ ਤੁਸੀਂ ਚੱਲਦੇ ਹੋ ਵੀ ਮੈਂ ਜਿਹੜਾ ਵੀ ਪੈਸਾ ਖਰਚਣਾ ਵਾ, ਕੋਈ ਚੰਗੀ ਜਗ੍ਹਾ ਸ਼ਿਵਪੁਰੀ, ਜਿੱਥੇ ਹਰ ਪ੍ਰਾਣੀ ਨੇ ਇੱਥੇ ਆਉਣਾ ਵਾ, ਆਖਰੀ ਜਿਹੜਾ ਹੈਗਾ ਵਾ, ਉਸ ਬਾਰੇ ਜੀ।
ਪਹਿਲਾ ਨੰਬਰ ਤੇ ਸਾਡੇ ਗੁਰੂਆਂ ਦਾ ਹੁਕਮ ਆ ਦਸਵੰਧ। ਦਸਵੰਧ ਕੱਢਦੇ ਆ, ਕਮਾਉਂਦੇ ਆ, ਮਿਹਨਤ ਕਰਦੇ, ਦਿਹਾੜੀਆਂ ਲਾਉਂਦੇ ਉੱਥੇ। ਉਹ ਦਸਵੰਧ ਕੱਢ ਕੇ ਲਿਆ ਕੇ ਉਸ ਜਗ੍ਹਾ ਦੇ ਉੱਤੇ ਲੱਗਣਾ ਚਾਹੀਦਾ ਜਿੱਥੇ ਜਗ੍ਹਾ ਦੇ ਉੱਤੇ ਲੋੜ ਹੋਵੇ। ਸ਼ਿਵਪੁਰੀ ਇਹ ਆਖਰੀ ਘਰ ਆ ਬੰਦੇ ਦਾ, ਇੱਥੇ ਹੀ ਆਉਣਾ ਸਾਰਿਆਂ ਨੇ। ਮੈਂ ਵੀ ਅੱਜ ਬੜਾ ਤਗੜਾ ਘਰ ਪਾ ਕੇ ਬੈਠਾ, ਸਾਰਿਆਂ ਨੇ ਬੜੇ ਸੋਹਣੇ ਬਣਾਏ ਹੋਏ ਨੇ ਸਾਰਿਆਂ ਨੇ, ਉਹ ਛੱਡਣੇ ਪੈਣੇ ਇੱਕ ਦਿਨ। ਆਉਣਾ ਇੱਥੇ, ਆਹ ਜਗ੍ਹਾ ਜਿਹੜੀ ਹੈ ਨਾ, ਜੇ ਉਹ ਜਗ੍ਹਾ ਹੀ ਨਹੀਂ ਸੋਹਣੀ ਬਣੀ ਤੇ ਸਾਨੂੰ ਸਾਡੀ ਕਮਾਈ ਕੀਤੀ ਦਾ ਕੀ ਫਾਇਦਾ?
ਮੈਂ ਦੁਬਾਰਾ ਮਾੜੀ ਜਿਹੀ ਗੱਲ ਤੁਹਾਨੂੰ ਟੋਕ ਕੇ ਕਰਨ ਲੱਗਾ ਜੀ। ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਵੀ ਬਹੁਤ ਕੰਮ ਕਰਾਏ ਨੇ। ਸਾਨੂੰ ਪਤਾ ਲੱਗਾ ਸੀ ਵੀ ਇੱਕ ਕੋਈ ਗਿਰਜਾ ਘਰ ਆ, ਤੁਸੀਂ ਉੱਥੇ ਵੀ ਪਿੰਡ ਦੇ ਵਿੱਚ ਕੰਮ ਵੀ ਕਰਵਾ ਰਹੇ ਹੋ।
ਹਾਂ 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 ਹਾਂ, ਸਾਰੇ ਹੀ ਆਪਣੇ ਨਾਲ ਇਹ ਨਹੀਂ ਗਾ, ਆਪਾਂ ਚਾਰੇ ਧਰਮ ਇੱਕੋ ਹੀ ਨੇ। ਇਨਸਾਨੀਅਤ ਪਹਿਲਾਂ ਆ, ਸਭ ਤੋਂ ਪਹਿਲਾਂ ਇਨਸਾਨੀਅਤ ਆ।
ਗੱਲ ਕਰਦੇ ਹਾਂ ਖੇਡ ਸਟੇਡੀਅਮ ਦੀ, ਉੱਥੇ ਵੀ ਤੁਸੀਂ ਬਹੁਤ ਹੀ ਜਿਹੜਾ ਕਾ ਖੂਬਸੂਰਤ ਜਿਹੜੀ ਆ ਜਾਂ ਪੇਂਟਿੰਗ ਜਿਹੜੀ ਆ ਸ਼ਹੀਦ ਭਗਤ ਸਿੰਘ ਦੀ ਜਿਹੜੀ ਹੈਗੀ ਜੀ, ਉਹ ਵੀ ਤੁਸੀਂ ਕਰਵਾਈ ਹੈਗੀ ਆ।
ਉਹ ਮਹਾਰਾਜ ਨੇ,
ਉਹ ਖੇਡ ਬਾਰੇ ਮੈਦਾਨ ਬਾਰੇ ਵੀ ਜੀ।
ਉਹ ਮਹਾਰਾਜ ਕਰਾਉਣ ਵਾਲਾ ਜੀ, ਸਾਨੂੰ ਤੇ ਬਸ ਇੱਕ ਕੀ ਕਹਿੰਦੇ ਹੁੰਦੇ ਆ, ਅਸੀਂ ਤੇ ਮੋਹਰੇ ਆ, ਜਿੱਦਾਂ ਹੁਕਮ ਹੁਕਮ ਹੋਈ ਜਾਂਦਾ ਅਸੀਂ ਉੱਦਾਂ ਹੀ ਚੱਲੀ ਜਾਂਦੇ ਆ।
ਡੇਰਾ ਬਾਬਾ ਨਾਨਕ ਵਿੱਚ ਐਨ ਆਰ ਆਈ ਹੋਰ ਵੀ ਹੈਗੇ ਨੇ, ਪਰ ਤੁਸੀਂ ਕੁਝ ਉਹਨਾਂ ਨਾਲੋਂ ਹਟ ਕੇ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਗੱਲ ਅੱਗੇ ਵੀ ਤਾਂ ਤੁਸੀਂ ਮੈਨੂੰ ਪੁੱਛੀ ਸੀ ਇੱਕ ਵਾਰ ਉੱਥੇ, ਤੇ ਮੈਂ ਅੱਗੇ ਵੀ ਉਹਨਾਂ ਨੂੰ ਰਿਕੁਐਸਟ ਹੀ ਕੀਤੀ ਸੀ ਵੀ ਤੁਸੀਂ ਆਓ, ਅਸੀਂ ਹੋਰ ਪਿੰਡ ਦਾ ਸੁਧਾਰ ਕਰੀਏ, ਜਿਹੜੇ ਹੋਰ ਵੀ ਕੰਮ ਹੋਣ ਵਾਲੇ ਪਿੰਡ ਦੇ ਉਹ ਅਸੀਂ ਸਾਰੇ ਕਰੀਏ ਰਲ ਮਿਲ ਕੇ। ਇਕੱਲੇ ਕੋਲ ਨਹੀਂ ਹੋਣੇ। ਜੇ ਮੈਂ ਕੋਈ ਕਹਾਂ ਵੀ ਮੈਂ ਇਕੱਲਾ ਕਰ ਲੂੰ, ਇਕੱਲੇ ਕੋਲ ਸਾਰੇ ਕੰਮ ਨਹੀਂ ਹੋਣੇ ਮੇਰੇ ਕੋਲ। ਜੇ ਆਉਣਗੇ ਭਰਾ ਨਾਲ ਰਲਣਗੇ ਤੇ ਅਸੀਂ ਬੜਾ ਕੁਛ, ਮੈਂ ਅੱਗੇ ਵੀ ਕਿਹਾ, ਬੜਾ ਕੁਛ ਕਰ ਦਾਂਗੇ। ਇਹਨਾਂ ਨੇ ਆਪੇ ਹੀ ਆ ਜਾਣਾ, ਰਲ ਵੀ ਜਾਣਾ, ਜਿੱਦਾਂ ਜਿੱਦਾਂ ਇਹਨਾਂ ਕੋਲ ਬੁੱਧੀ ਆਈ ਗਈ ਉੱਦਾਂ ਉੱਦਾਂ ਇਹਨਾਂ ਨਾਲ ਆਈ ਜਾਣਾ।
ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਦੇ ਵੀ, ਇੱਥੇ ਵੀ ਬਹੁਤ ਵੀ ਇੱਥੇ ਰੱਬ ਦੀ ਦਇਆ ਵਾ, ਹਰ ਇੱਕ ਇੱਥੇ ਸ਼ਖਸ ਵਧੀਆ ਤਰੀਕੇ ਨਾਲ ਡੇਰਾ ਬਾਬਾ ਨਾਨਕ 'ਚ ਰਹਿੰਦੇ ਨੇ, ਵੱਡੇ ਤੋਂ ਵੱਡੇ, ਪਰ ਕੋਈ ਉਹਨਾਂ ਵੱਲੋਂ ਹੁਣ ਤੱਕ ਤੁਹਾਨੂੰ ਕੋਈ ਸਹਿਯੋਗ?
ਨਹੀਂ, ਬੜੇ ਬੰਦੇ ਚੰਗੇ, ਬਹੁਤ ਨਾਈਸ ਨੇ, ਸਾਰਾ ਸ਼ਹਿਰ ਹੀ ਚੰਗਾ, ਮੈਂ ਤੇ ਕਹਾਂਗਾ ਨਹੀਂ ਕਿਉਂਕਿ ਮੇਰਾ ਪਿੰਡ ਆ, ਸਾਰੇ ਹੀ ਚੰਗੇ ਨੇ, ਮਦਦ ਵੀ ਕਰਦੇ ਨੇ, ਲੱਗ ਪਏ ਨੇ ਹੁਣ। ਹੈਲਪ ਇਹ ਹੁੰਦੀ ਆ ਵੀ ਜਦੋਂ ਕੋਈ ਚੀਜ਼ ਮੰਗਣੀ ਆ, ਚਾਹੀਦੀ ਆ, ਉਦੋਂ ਮੌਕੇ ਦੇ ਉੱਤੇ ਹਾਜ਼ਰ ਹੋ ਜਾਂਦੀ ਆ। ਕੋਈ ਆਪਾਂ ਨੂੰ ਕਦੀ ਕਿਸੇ ਦੁਕਾਨਦਾਰ ਨੇ ਚਾਹੇ ਕਿਸੇ ਵੀਰ ਨੇ ਕਦੀ ਨਹੀਂ ਇੱਦਾਂ ਕੋਈ ਰੋਕਿਆ ਨਹੀਂ। ਜਿਹੜੀ ਚੀਜ਼ ਚਾਹੀਦੀ ਆ, ਹਾਂਜੀ ਭਾਜੀ ਆ ਲਓ, ਲੈ ਲਓ, ਲੈ ਜਾਓ। ਪੇਮੈਂਟ ਤਾਂ ਅਸੀਂ ਕਰਨੀ ਹੁੰਦੀ ਆ, ਪੈਸੇ ਤੇ ਦੇਣੇ ਹੀ ਆ, ਹੱਥ ਜੋੜ ਕੇ ਦੇਣੇ ਆ ਜਿਹਦੇ ਦੇਣੇ ਆ, ਠੀਕ ਹੈ ਨਾ। ਇੱਦਾਂ ਤਾਂ ਕੋਈ ਹੈ ਨਹੀਂ ਗਾ ਇੱਥੇ। ਅਤੇ ਬੜਾ ਵਧੀਆ ਸੰਯੋਗ ਆ ਉਹਨਾਂ ਦਾ, ਬਹੁਤ ਵਧੀਆ।
ਕੋਈ ਹੁਣ ਤੁਸੀਂ ਐਨ ਆਰ ਆਈ ਵੀਰ ਜਿਹੜੇ ਹੈਗੇ ਨੇ ਤੁਹਾਡੇ ਉੱਥੇ ਬਾਹਰ ਜਿਹੜੇ ਵੀ ਹੈਗੇ ਨੇ, ਕੋਈ ਉਹਨਾਂ ਨੂੰ ਆਪਣੇ ਵੱਲੋਂ ਕੋਈ ਤੁਸੀਂ ਕੋਈ ਸੰਦੇਸ਼ ਆਪਾਂ ਇੱਕ ਕਹਿ ਸਕਦੇ ਹਾਂ ਵੀ ਤੁਸੀਂ ਦਿਓਗੇ?
ਸੰਦੇਸ਼ ਹਮੇਸ਼ਾ ਹੀ ਉਹਨਾਂ ਨੂੰ ਇਹ ਹੁੰਦਾ ਵੀ ਆਓ ਨਾਲ ਆ ਜਾਓ, ਖੜੋ ਮੇਰੇ ਨਾਲ ਆ ਕੇ ਅਤੇ ਸੇਵਾ ਕਰੀਏ, ਆਪਾਂ ਤਾਂ ਸੇਵਾ ਕਰਨੀ ਆ। ਅਤੇ ਮਹਾਰਾਜ ਭਲੀ ਕਰੇ, ਬਾਬਾ ਨਾਨਕ ਤੇ ਭੋਲੇਨਾਥ ਕਿਰਪਾ ਕਰਨ ਅਤੇ ਸਾਡਾ ਸੇਵਾ ਹੋਰ ਅੱਗੇ ਜ਼ਿਆਦਾ ਕਰਾਉਣ ਸਾਡੇ ਕੋਲ ਜਿੰਨੀ ਹੋ ਸਕੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਸੇਵਾ ਕਰੀਏ ਇਲਾਕੇ 'ਚ। ਅਤੇ ਆਪਣਾ ਬਸ ਇਹੋ ਮੋਟੋ ਆ, ਹੋਰ ਕੋਈ ਆਪਣਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਇਹ ਜ਼ਰੂਰ ਆ ਵੀ ਸਾਨੂੰ ਸੇਵਾ ਕਰਦਿਆਂ ਨੂੰ ਸਾਡੇ ਵਿੱਚ ਕੋਈ ਕੀ ਕਹਿੰਦੇ ਹੁੰਦੇ ਆ ਵੀ ਕੋਈ ਸਿਆਸਤ ਨਾ ਖੇਡੇ, ਉਹ ਚੀਜ਼ ਤੋਂ ਸਾਨੂੰ ਥੋੜ੍ਹਾ ਜਿਹਾ ਸਾਈਡ 'ਤੇ ਹੀ ਰੱਖੋ। ਅਤੇ ਮਹਾਰਾਜ ਤੁਹਾਡੀ ਵੀ ਭਲੀ ਕਰੇ, ਜਿਹੜੇ ਸਾਡਾ ਮਾੜਾ ਸੋਚਦੇ ਨੇ, ਜਿਹੜਾ ਚੰਗਾ ਸੋਚਦੇ ਨੇ ਉਹਨਾਂ ਦੀ ਜ਼ਿਆਦਾ ਕਰੇ, ਠੀਕ ਹੈ ਨਾ।
ਆਖਰੀ ਇੱਕ ਸਵਾਲ ਹੈ, ਕੋਈ ਮਨ ਦੀ ਕੋਈ ਖਾਹਿਸ਼ ਹੋਰ ਤੁਹਾਡੀ ਕੋਈ?
ਖਾਹਿਸ਼ ਮਨ ਦੀ ਇਹੋ ਹੀ ਆ ਵੀ ਹੋਰ ਸੋਹਣਾ ਬਣਾ ਸਕਾਂ, ਬਸ ਜਿੰਨਾ ਵੀ ਹੋ ਸਕੇ ਇਹਨੂੰ ਹੋਰ ਸੋਹਣਾ ਕਰਦਾ। ਜਿੱਦਾਂ ਅਸੀਂ ਆਪਣੇ ਘਰਾਂ 'ਚ ਬਹਿੰਦੇ ਹਾਂ ਨਾ, ਤੇ ਬੜਾ ਸੋਹਣਾ ਲੱਗਦਾ, ਕੋਈ ਕਹਿੰਦਾ ਮੇਰਾ ਘਰ ਇੰਨਾ ਵਧੀਆ, ਦੂਜਾ ਕਹਿੰਦਾ ਨਹੀਂ ਮੇਰਾ ਤੇਰੇ ਤੋਂ ਵਧੀਆ। ਮੈਂ ਕਹਿੰਦਾ ਵੀ ਆਹ ਜਿਹੜਾ ਘਰ ਹੈ ਨਾ, ਆਖਰੀ ਘਰ ਜਿਹੜਾ ਆ ਸਾਡਾ, ਇੱਥੇ ਹੀ ਆਉਣਾ, ਮੌਤ ਤੈਅ ਆ, ਆਉਣੀ ਆਉਣੀ ਆ, ਇਹ ਤੋਂ ਭੱਜਣ ਦੀ ਲੋੜ ਨਹੀਂ, ਇਹਨੇ ਆਉਣਾ ਹੀ ਆਉਣਾ। ਜਿੰਨਾ ਭੱਜੋਗੇ ਉਨਾ ਇਹ ਜਲਦੀ ਫੜਦੀ ਬੰਦੇ ਨੂੰ, ਇਹਨੇ ਆਉਣਾ ਹੀ ਆਉਣਾ। ਤਾਂ ਕਰਕੇ ਵੀ ਇਹ ਘਰ ਨੂੰ ਇੰਨਾ ਕੁ ਸੋਹਣਾ ਬਣਾ ਦਈਏ ਵੀ ਜਿਹੜਾ ਵੀ ਕੋਈ ਆਵੇ, ਕੋਈ ਬਾਹਰ ਉੱਧਰੋਂ ਰਿਸ਼ਤੇਦਾਰੀਆਂ ਇਕੱਠੀਆਂ ਹੁੰਦੀਆਂ, ਐਂਡ 'ਤੇ ਜਦੋਂ ਬੰਦਾ ਜਾਂਦਾ ਉਦੋਂ ਇਹੋ ਹੀ ਹੁੰਦਾ, ਰਿਸ਼ਤੇਦਾਰ ਆਉਂਦੇ ਨੇ, ਵਰਲਾਪ ਕਰਦੇ ਨੇ, ਇਕੱਠੇ ਹੁੰਦੇ ਨੇ, ਠੀਕ ਹੈ ਨਾ। ਤੇ ਜਦੋਂ ਉਹ ਚੀਜ਼ ਅਸੀਂ ਇੰਨੀ ਕੁ ਵਧੀਆ ਬਣਾ, ਸੋਹਣੀ ਲੱਗੇ ਜਿਹੜੇ ਕੋਈ ਆਉਣ, ਜਿੱਦਾਂ ਸਾਡਾ ਘਰ ਨਹੀਂ ਕਹਿੰਦੇ ਹੁੰਦੇ ਰਿਸ਼ਤੇਦਾਰ ਆਇਆ ਤੇ ਉਹਨੂੰ ਸੋਹਣਾ ਲੱਗੇ, ਜਿਹੜਾ ਆਖਰੀ ਘਰ ਹੈ ਨਾ ਉਹ ਇੰਨਾ ਕੁ ਸੋਹਣਾ ਲੱਗੇ ਨਾ, ਮਨ ਨੂੰ ਸਕੂਨ ਆ ਜਾਏ ਵੀ ਵਾਕਈ ਕੰਮ ਕੀਤੇ ਆ।
ਇੱਕ ਆਖਰੀ ਸਵਾਲ ਆ ਜੀ, ਇਸ ਵੇਲੇ ਪੰਜਾਬ ਦੇ ਵਿੱਚ ਨਸ਼ੇ ਦਾ ਬੋਲ ਬਾਲਾ ਇਸ ਵੇਲੇ ਚੱਲ ਰਿਹਾ ਵਾ, ਕੋਈ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੋਈ ਸੰਦੇਸ਼?
ਹਮੇਸ਼ਾ ਹੀ ਹੁੰਦਾ ਭਾਈ, ਹਮੇਸ਼ਾ ਹੀ ਸੰਦੇਸ਼ ਇਹ ਹੁੰਦਾ ਵੀ ਜਿਹਨੇ ਤੇ ਛੱਡਣਾ ਉਹ ਆ ਜਾਓ, ਮਨ ਬਣਾ ਕੇ ਆਇਓ, ਮਦਦ ਅਸੀਂ ਕਰਾਂਗੇ, ਠੀਕ ਆ। ਜਿਹਨੇ ਨਹੀਂ ਛੱਡਣਾ ਉਹਦੇ ਕੋਲ ਨਹੀਂ ਛੁੱਟਣਾ, ਜਿਹਨੇ ਵੀ ਛੱਡਣਾ ਉਹ ਮਨ ਬਣਾ ਕੇ ਆ ਜਾਓ, ਦਵਾਈ ਦੂਈ ਜੇ ਉਹ ਸਾਰਾ ਕਰਾਂਗੇ ਅਸੀਂ, ਕਰਾਉਣ ਵੀ ਡਏ ਹਾਂ, ਕਰਦੇ ਹਾਂ ਰੋਜ਼ ਹੀ, ਪਤਾ ਨਹੀਂ ਕਿੰਨੇ ਕੁ ਮਹਾਰਾਜ, ਕਹਿਣਾ ਨਹੀਂ ਚਾਹੀਦੀ ਇਹ ਗੱਲ, ਪਰ ਚਲੋ ਦੱਸਣਾ ਪੈਣਾ ਤੁਹਾਨੂੰ ਹੁਣ। ਕਈਆਂ ਦਾ ਕਰਾਉਂਦੇ ਹਾਂ ਰੋਜ਼, ਕਈ ਕੁਛ ਹੁੰਦਾ, ਨਿਕਲ ਪੈਂਦੇ ਹਾਂ, ਸਵੇਰ ਤੋਂ ਸ਼ਾਮ ਤੱਕ ਇਹੋ ਹੀ ਚੱਲਦਾ ਰਹਿੰਦਾ ਸਾਡਾ। ਪਰ ਜਿਹਨੇ ਛੱਡਣਾ ਉਹ ਮਨ ਬਣਾ ਕੇ ਆ ਜਾਓ, ਜਿਹਨੇ ਮਨ ਬਣਾ ਲਿਆ ਉਹ ਛੱਡ ਸਕਦਾ, ਨੰਬਰ 1। ਨੰਬਰ 2, ਆਪਣੇ ਘਰ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਓ, ਜਿਹੜਾ ਕੋਈ ਯਾਰ ਦੋਸਤ ਇੱਦਾਂ ਦਾ ਉਹਨੂੰ ਸਾਈਡ 'ਤੇ ਕਰ ਲਓ, ਮੈਡੀਕਲ ਲਈ ਚਾਹੀਦਾ ਅਸੀਂ ਉਹਨੂੰ ਘਰ 'ਚ ਹੀ ਉਹਦਾ ਮੈਡੀਕਲ ਇਲਾਜ ਕਰਾ ਦਾਂਗੇ।
ਇਹ ਸਨ ਜੀ ਲਵਲੀ ਢਿੱਲੋਂ NRI ਵੀਰ, ਜਿਹੜਾ ਸਾਡਾ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹਨੇ ਸ਼ਮਸ਼ਾਨ ਘਾਟ 'ਚ ਹੋਰ ਵੀ ਥਾਂ ਦੇ ਉੱਤੇ ਮਪੀ ਬੜੀ ਲਗਨ ਦੇ ਨਾਲ ਜਿਹੜਾ ਵੀ ਇਹ ਕਰ ਰਹੇ ਹੈਗੇ ਨੇ। ਡੇਰਾ ਬਾਬਾ ਨਾਨਕ ਤੋਂ ਮੂਰਾਜ ਭੱਟ ਦੀ ਅੱਜ ਦੀ ਵਿਸ਼ੇਸ਼ ਰਿਪੋਰਟ। ਇਹ ਵੇਲੇ ਮੌਜੂਦ ਹਾਂ ਜੀ ਸ਼ਿਵਪੁਰੀ ਵਿੱਚ, ਦਿਖਾਉਂਦੇ ਹਾਂ ਤੁਹਾਨੂੰ ਸ਼ਿਵਪੁਰ ਦੀਆਂ ਝਲਕੀਆਂ ਵੀ ਜੋ ਵੀ ਇਹ ਕੋਈ ਕੰਮ ਹੋਇਆ ਵਾ, ਪੇਂਟ ਪੂੰਟ ਜੋ ਵੀ ਆ, ਬਹੁਤ ਹੀ ਵਧੀਆ ਜਿਹੜਾ ਵਾ ਇਹ ਕੰਮ ਹੋਇਆ ਵਾ। ਕਰਾਇਆ ਕਿਹਨੇ ਆ ਉਹ ਵੀ ਤੁਹਾਨੂੰ ਦੱਸਦੇ ਆ, ਪਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਅੱਜ ਦੀਆਂ ਇਹਦੀਆਂ ਝਲਕੀਆਂ। ਬਹੁਤ ਖੂਬਸੂਰਤ ਸ਼ਿਵਪੁਰੀ ਡੇਰਾ ਬਾਬਾ ਨਾਨਕ ਦਾ ਗੇਟ, ਬਹੁਤ ਹੀ ਵਧੀਆ ਗੇਟ, ਵਧੀਆ ਗੇਟ ਜਿਹੜਾ ਨਹੀਂ ਉਹ ਵੀ ਤੁਹਾਨੂੰ ਪੂਰੇ ਜਿਹੜੀ ਆ ਜਿੰਨਾ ਵੀ ਕੰਮ ਸ਼ਮਸ਼ਾਨ ਘਾਟ ਸ਼ਿਵਪੁਰ ਦੇ ਵਿੱਚ ਹੋਇਆ ਵਾ, ਦੁਬਾਰਾ ਫੇਰ ਰਿਪੀਟ, ਕਰਾਇਆ ਕਿਹਨੇ ਆ ਉਹ ਵੀ ਤੁਹਾਨੂੰ ਦੱਸਾਂਗੇ। ਬਹੁਤ ਹੀ ਵਧੀਆ ਖੂਬਸੂਰਤ ਸ਼ਿਵਪੁਰੀ ਸ਼ਮਸ਼ਾਨ ਘਾਟ ਡੇਰਾ ਬਾਬਾ ਨਾਨਕ ਦਾ ਖੂਬਸੂਰਤ ਨਜ਼ਾਰਾ ਦੇਖ ਰਹੇ ਹੋ ਜੀ ਤੁਸੀਂ ਜੀ। ਤੁਹਾਨੂੰ ਦਿਖਾਉਂਦੇ ਆ ਜੀ, ਇਹ ਵੀ ਕਮਰਾ ਜਿਹੜਾ ਵੀ ਬਣ ਕੇ ਤਿਆਰ ਹੋ ਰਿਹਾ ਵਾ, ਗੇਟ ਲੱਗਣ ਵਾਲਾ ਹੈਗਾ ਜੀ। ਦਿਖਾਉਂਦੇ ਆ ਜੀ ਇੱਥੇ ਆ ਜੋ ਵੀ ਜਦੋਂ ਕੋਈ ਪ੍ਰਾਣੀ ਆਉਂਦਾ ਵਾ ਜੀ, ਇਹ ਇੱਥੇ ਮਤਲਬ ਆ ਕੇ ਤੇ ਜਿਹੜੇ ਬਹਿੰਦੇ ਹੈਗੇ ਨੇ।
ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਜੀ ਜਿਹੜਾ ਹੈਗਾ ਵਾ।